ਦੇਖੋ ਦੋਸਤੋ, ਅਸੀਂ ਤਾਂ ਕਿਸੇ ਨਾਲ ਡਿਬੇਟ ਨਹੀਂ ਕਰ ਸਕਦੇ। ਇਹ ਜਿਹੜੇ ਲੋਕ ਹੈ ਆਪਣੇ ਆਪ ਜਿਨ੍ਹਾਂ ਨੇ ਕੁਝ ਨਹੀਂ ਦੇਣਾ, ਇਹ ਲੋਕਾਂ ਦਾ ਢਿੱਡ ਡਿਬੇਟਸ ਨਾਲ ਭਰਨਾ ਚਾਹੁੰਦੇ। ਇਹਦੇ ਨਾਲ ਨਾਲ ਇੱਕ ਗੈਂਗਸਟਰਾਂ ਦਾ ਹੜ੍ਹ ਆਇਆ ਹੋਇਆ। ਦਰਿਆ ਉੱਚੇ ਹੋ ਗਏ, ਜ਼ਮੀਨਾਂ ਨੀਵੀਆਂ ਹੋ ਗਈਆਂ, ਕਿਸੇ ਨੇ ਅੱਜ ਤੱਕ ਦਰਿਆਵਾਂ ਦੀ ਖਲਾਈ ਨਹੀਂ ਕੀਤੀ, ਨੁਕਸਾਨ ਵੱਧ ਹੋ ਗਿਆ। 200 ਫੁੱਟ ਭਾਖੜਾ ਦਾ ਲੈਵਲ ਡਾਊਨ ਲਿਆਉਂਦੇ, ਤਬਾਹੀ ਨਹੀਂ ਹੋਣੀ ਸੀ। ਨਾ ਤਾਂ ਮੈਂ ਮਾਨ ਸਾਹਿਬ ਵੇਖੇ ਕਿਤੇ ਆਏ ਤੇ ਨਾ ਮੈਂ ਦੂਜੇ ਭਾਈ ਸਾਹਿਬ ਵੇਖੇ, ਉਹਨਾਂ ਦਾ ਮੈਂ ਨਾਮ ਨਹੀਂ ਲੈਣਾ। ਜੇ ਪੋਲੀਟੀਕਲ ਪਾਰਟੀਆਂ ਨੇ ਇਹ ਵੱਲ ਧਿਆਨ ਨਾ ਦਿੱਤਾ, ਇਹ ਹੜ੍ਹ ਨਾਲ ਤਾਂ ਅਸੀਂ ਨਜਿੱਠ ਲਿਆ, ਗੈਂਗਸਟਰਾਂ ਦੇ ਹੜ੍ਹ ਨਾਲ ਨਜਿੱਠਣਾ ਮੁਸ਼ਕਿਲ ਹੋ ਜਾਏਗਾ। 1600 ਕਰੋੜ ਦੀ ਵੀ ਅਨਾਉਂਸਮੈਂਟ ਹੈ, ਟਿਲ ਡੇਟ ਟੁਡੇ 1600 ਕਰੋੜ ਰੁਪਈਆ ਵੀ ਆਇਆ ਨਹੀਂ ਹੈ। ਡਿਬੇਟ 'ਚ ਕੀ ਹੋਣਾ ਹੈ? ਡਿਬੇਟ 'ਚ ਮੈਂ ਕਹੂੰਗਾ ਵੀ ਅਸੀਂ ਇੰਨੇ ਭੇਜੇ, ਉਹ ਕਹੂਗਾ ਅਸੀਂ ਇੰਨੇ ਲਾਤੇ, ਇਹ ਬੇਵਕੂਫ ਬਣਾਉਣਾ ਹੈ। ਤੇ ਅੱਜ ਕੱਲ੍ਹ ਤਾਂ ਗੈਂਗਸਟਰਾਂ ਨੂੰ ਸਰਪੰਚ ਵੀ ਬਣਾਉਣ ਲੱਗ ਪਏ ਤੇ ਟਿਕਟ ਵੀ ਦੇਣ ਲੱਗ ਪਏ। ਜਦੋਂ ਗੈਂਗਸਟਰਾਂ ਦੀਆਂ ਮਾਵਾਂ ਨੂੰ ਜਾਂ ਭਰਾਵਾਂ ਨੂੰ ਜਾਂ ਸੱਸਾਂ ਨੂੰ ਟਿਕਟਾਂ ਮਿਲਣਗੀਆਂ ਜਾਂ ਪਤਨੀਆਂ ਨੂੰ, ਤਾਂ ਇਸ ਪੰਜਾਬ ਦਾ ਕੀ ਹੋਏਗਾ, ਉਹ ਰੱਬ ਜਾਣਦਾ ਹੈ। ਉਹ ਗੈਂਗਸਟਰ ਹੈ, ਉਹਦਾ ਨਾਮ ਹੈ ਬਾਠ। ਉਹ ਅੰਮ੍ਰਿਤ ਬਾਠ ਦੀ ਧਰਮ ਪਤਨੀ ਆਪਦੀ ਮਾਤਾ ਨਾਲ ਜਾਂਦੀ ਹੈ ਤੇ ਜਾ ਕੇ ਜਿਹਦੇ ਘਰੇ ਜਾਂ ਕਾਂਗਰਸੀ ਦੇ ਜਾਂ ਕਿਸੇ ਹੋਰ ਦੇ, ਅੰਮ੍ਰਿਤ ਬਾਠ ਦਾ ਟੈਲੀਫੋਨ ਮਿਲਾ ਕੇ ਕੰਨ ਨਾਲ ਲਾ ਦਿੰਦੀ ਹੈ। ਕਿ ਸਰਕਾਰ ਤੇ ਪੰਜਾਬ ਦੀ ਪੁਲਿਸ ਗੈਂਗਸਟਰਾਂ ਨਾਲ ਮਿਲ ਕੇ ਕੰਮ ਚਲਾ ਰਹੀ ਹੈ। ਔਰ ਜਿਹੜੇ ਲੀਡਰ ਹੁੰਦੇ ਹੈ, ਉਹ ਹੱਥ ਜੋੜਨ ਵਾਸਤੇ ਹੁੰਦੇ ਆ। ਜੇ ਗੈਂਗਸਟਰ ਹੀ ਲੀਡਰ ਬਣ ਗਏ ਤਾਂ ਫਿਰ ਸਿੱਧੇ ਪੁੜਪੁੜੀ 'ਚ ਗੋਲੀ ਮਾਰਿਆ ਕਰਨਗੇ, ਸੁਣਿਆ ਨਹੀਂ ਕਰਨਗੇ। ਤੇ 40 ਫੁੱਟ ਮਿੱਟੀ ਪੱਟਣ ਦੀ ਪਰਮਿਸ਼ਨ ਲੈਣ ਦੀ ਲੋੜ ਨਹੀਂ, ਜਿਹੜੀ ਮਾਈਨਿੰਗ ਹੋ ਰਹੀ ਹੈ, ਤੇ 10 ਫੁੱਟ ਦਰਿਆ ਪੱਟਣ ਦੀ, ਡੀਸਿਲਟਿੰਗ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ। ਪੰਜਾਬ ਦੀਆਂ ਸੰਸਥਾਵਾਂ ਨੇ, ਕਾਰ ਸੇਵਾ ਵਾਲੇ ਬਾਬਿਆਂ ਨੇ, ਸਿੰਗਰਾਂ ਨੇ, ਸਪੋਰਟਸਮੈਨਸ ਨੇ ਤੇ ਆਮ ਲੋਕਾਂ ਨੇ ਪੰਜਾਬ ਨੂੰ ਬਿਲਕੁਲ ਕੋਈ ਆਂਚ ਨਹੀਂ ਆਉਣ ਦਿੱਤੀ। ਨੁਕਸਾਨ ਤਾਂ ਹੋ ਗਿਆ, ਲੇਕਿਨ ਕਿਸੇ ਵਿਅਕਤੀ ਨੂੰ ਭੁੱਖਾ ਸੌਣ ਨਹੀਂ ਦਿੱਤਾ। 12,500 ਕਰੋੜ ਰੁਪਇਆ ਲੋਕਾਂ ਨੂੰ ਇਹ ਦੱਸਣ ਦੀ ਗੱਲ ਹੈ ਵੀ ਇਹ ਪੈਸਾ ਕੌਣ ਦੇ ਕੇ ਗਿਆ, ਇਹ ਪੈਸਾ ਆਇਆ ਕਿੱਥੋਂ, ਇਹ ਤਾਂ ਕੋਈ ਮੀਡੀਆ ਨਹੀਂ ਦੱਸ ਰਿਹਾ। ਸੂਬੇ ਦੇ ਲੋਕਾਂ ਨਾਲ ਧੋਖਾ ਕਰ ਰਿਹਾ ਦੇਸ਼ ਦਾ ਪ੍ਰਧਾਨ ਮੰਤਰੀ। ਲੇਕਿਨ ਅੱਜ ਪੰਜਾਬ ਨੂੰ ਕੇਂਦਰ ਸਰਕਾਰ ਜਾਂ ਪੰਜਾਬ ਸਰਕਾਰ ਕੀ ਦੇ ਰਹੀ? ਵੱਡੀ ਗੱਲ ਇਹ ਹੈ, ਅੱਜ ਪੰਜਾਬ ਨੂੰ ਪੰਜਾਬੀਆਂ ਨੇ ਸੰਭਾਲਿਆ, ਨਾ ਕਿ ਸਰਕਾਰਾਂ ਨੇ ਸੰਭਾਲਿਆ। ਇਹਨਾਂ ਕੋਲੇ ਤਾਂ ਤਰਪਾਲ ਲੈਣ ਨੂੰ ਪੈਸੇ ਨਹੀਂ। ਤਰਪਾਲਾਂ ਇਹਨਾਂ ਨੇ ਡੀਐਫਐਸਸੀਆਂ ਤੋਂ ਲੈ ਕੇ ਤੇ ਸ਼ੈਲਰ ਵਾਲਿਆਂ ਤੋਂ ਦੋ ਦੋ ਪੁਰਾਣੀਆਂ ਤਰਪਾਲਾਂ ਮੰਗ ਕੇ ਉਹਨੂੰ ਵੱਢ ਵੱਢ ਕੇ ਦੇ ਰਹੇ। ਇਹ ਹਾਲਾਤ ਹੈ ਅੱਜ ਪੰਜਾਬ ਦੀ ਸਰਕਾਰ ਦੇ।